ਇਹ ਧੀਆਂ ਜਦੋਂ ਪੈਦਾ ਹੁੰਦੀਆਂ ਨੇ ਨਾ ਤੇ ਹਾਲ ਦਾੜ ਨਾ ਪਾ ਛੱਡਿਆ ਕਰੋ, ਹਾਏ ਹਾਏ ਵੇਖਾਂ ਵਿਚਾਰੇ ਦੀ ਕੁੜੀ ਹੋ ਗਈ। ਵਿਚਾਰੇ ਦੀ ਕੁੜੀ ਹੋਈ ਏ ਕਿਉਂਕਿ ਅੱਲਾ ਉਹਦੇ ਤੋਂ ਰਾਜ਼ੀ ਏ। ਅੱਲਾ ਨੇ ਉਹਦੇ ਘਰ ਰਹਿਮਤ ਘੱਲੀ ਏ ਔਰ ਉਸ ਰਹਿਮਤ ਦੇ ਸਦਕੇ ਉਹਨੂੰ ਪਤਾ ਨਹੀਂ ਕਿੰਨਾ ਕੁਛ ਨਵਾਜ਼ ਦਿੱਤਾ ਜਾਏਗਾ। ਉਹ ਗੱਲ ਏ ਨਾ ਬਈ, ਮੰਨਤਾਂ 'ਚ ਪੁੱਤਰ ਮੰਗਦੇ ਰਹੇ ਤੇ ਆਖਰ ਤੇ ਧੀ ਨੇ ਸੰਭਾਲਿਆ। ਬੁੱਢੇ ਵੇਲੇ 'ਚ ਆ ਕੇ ਨਾ ਜਦੋਂ ਤੁਸੀਂ ਬਿਲਕੁਲ ਤਨ ਤਨਹਾ ਹੋ ਜਾਂਦੇ ਹੋ ਤੇ ਤੁਹਾਡੀਆਂ ਧੀਆਂ ਤੁਹਾਡੇ ਕੋਲ ਆ ਕੇ ਬਹਿੰਦੀਆਂ ਨੇ, ਤੁਹਾਡਾ ਹਾਲ ਪੁੱਛਦੀਆਂ ਨੇ, ਤੁਹਾਡੇ ਕੋਲ ਪੁੱਛਦੀਆਂ ਨੇ, "ਅੰਮਾ, ਕਿਸੇ ਸ਼ੈ ਦੀ ਲੋੜ ਤੇ ਨਹੀਂ?" ਆ ਪੁੱਤਰ ਤੇ ਬਾਹਰ ਖਲੋਤੇ ਆਖਦੇ ਨੇ, "ਕਿਹੜੇ ਵੇਲੇ ਮਰਨਗੇ ਤੇ ਸਾਡੇ ਜ਼ਮੀਨ ਨਾਂ ਲੱਗਣਗੇ।" ਨਾਲੇ ਧੀਆਂ ਜਨਾਜ਼ੇ ਦੀਆਂ ਸਾਥੀ ਹੁੰਦੀਆਂ ਨੇ, ਬਹਿ ਕੇ ਮੰਜੀ ਤੇ ਫੜ ਕੇ ਰੋ ਲੈਂਦੀਆਂ ਨੇ, ਆਖਣਗੀਆਂ, "ਅਸਾਂ ਜਾਣ ਨਹੀਂ ਦੇਣਾ।" ਪੁੱਤਰ ਆਂਹਦੇ ਨੇ, "ਕਿਹੜੇ ਵੇਲੇ ਜਾਣਗੇ ਤੇ ਜ਼ਮੀਨ ਦੇ ਪੇਪਰਾਂ ਤੇ ਸਾਈਨ ਹੋਣਗੇ ਤੇ ਸਾਡੇ ਨਾਂ ਹੋਣਗੇ ਤੇ ਕਿਤੇ ਅਸੀਂ ਵੀ ਬਿੱਲੇ ਲੱਗਾਂਗੇ, ਇਹਨਾਂ ਤੋਂ ਵੀ ਜਾਨ ਛੁੱਟੇਗੀ।" ਇੱਕ ਧੀ ਹੋਵੇ ਤੇ ਅੱਲਾ ਰਾਜ਼ੀ ਹੁੰਦਾ ਏ। ਧੀਆਂ ਦੋ ਦੂਸਰੀ ਦੇ ਦੇਵੇ ਤੇ ਤੁਹਾਡੀ ਕੋਈ ਐਸੀ ਅਦਾ ਉਹਨੂੰ ਪਸੰਦ ਹੁੰਦੀ ਕਿ ਤੁਹਾਡੇ ਘਰ ਰਹਿਮਤਾਂ ਦਾ ਨਜ਼ੂਲ ਹੁੰਦਾ ਏ। ਨਾਲੇ ਤੁਸੀਂ ਲੋਕਾਂ ਦੀਆਂ ਕਿਹੜੀਆਂ ਕਰਦੇ ਹੋ? ਉਹ ਲੋਕ ਤੇ ਪੁੱਤਰ ਜਿਨ੍ਹਾਂ ਦੇ ਹੁੰਦੇ ਨੇ।